ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਿਸ਼ਨਪੁਰਾ ਕਲਾਂ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਇਹ ਮਿੱਤਰੋ। ਕਿਸ਼ਨਪੁਰੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਇਸ ਟਾਈਮ ਤੇ ਇੱਕ ਟੌਪ ਦੀ ਵੱਛੀ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਇਹ ਸੂਣ ਵਾਲੀ ਆ, ਕਿਹੜਾ ਇਹਦਾ ਸੀਮਨ ਆ, ਸਾਰੀ ਗੱਲਬਾਤ ਹੀ ਆਪਾਂ ਬਾਈ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਵੀਰ ਨੂੰ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਜਾਈਂ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਵਧੀਆ।
ਸਿਹਤਾਂ, ਘਰ ਪਰਿਵਾਰ?
ਹਾਂਜੀ, ਵਧੀਆ।
ਠੀਕ ਹੈ, ਨਾਮ ਦੱਸੀ ਬਾਈ ਇੱਕ ਵਾਰੀ।
ਨਾਮ ਪ੍ਰਿੰਸ।
ਪ੍ਰਿੰਸ, ਤੇ ਆਪਣੇ ਬਾਪੂ ਦਾ ਨਾਮ ਪੁਰਸ਼ੋਤਮ ਹੈ ਨਾ?
ਪੁਰਸ਼ੋਤਮ।
ਠੀਕ ਆ। ਅੱਛਾ ਪ੍ਰਿੰਸ ਬਾਈ, ਜਿਹੜੀ ਵੱਛੀ ਆਪਣੀ ਇਹ ਪਹਿਲਣ ਹੀ ਆ ਬਾਈ?
ਹਾਂਜੀ।
ਠੀਕ ਆ, ਉਮਰ ਕਿੰਨੀ ਦੀ ਹੋ ਗਈ ਬਾਈ?
ਉਮਰ ਇਹ 2.5 ਸਾਲਾਂ ਦੀ ਆ।
2.5 ਸਾਲਾਂ ਦੀ ਆ। ਫਿਰ ਦੰਦਾਂ ਤੋਂ ਦੋ ਦੰਦ ਹੋ ਗਈ ਹੋਣੀ ਹੈ ਨਾ?
ਹਾਂਜੀ, ਹੋ ਗਈ।
ਠੀਕ ਆ ਬਾਈ, ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
20 ਦਿਨ ਪਏ ਆ।
20 ਦਿਨ ਹਜੇ। ਠੀਕ ਆ, ਮਾਂ ਦੇ ਦੁੱਧ ਦਾ ਰਿਕਾਰਡ ਕਿੰਨਾ ਕੁ ਸੀ ਬਾਈ?
40 ਲੀਟਰ ਸੀ।
40 ਲੀਟਰ। ਅੱਛਾ, ਇਹਦਾ ਰੇਟ ਹੁਣ ਕੀ ਤੈਅ ਕੀਤਾ ਵਾ ਬਾਈ?
ਉਹ ਫੋਨ ਤੇ ਕਰਾਂਗੇ।
ਫੋਨ ਦੇ ਉੱਤੇ ਤੈਅ ਹੋਊਗਾ, ਠੀਕ ਆ। ਤੇ ਮੰਨ ਲਾ ਜਿਵੇਂ ਵੱਛੀ ਦੀ ਬਣਾਵਟ ਬਣਾਵਟ ਸਾਂਭੀ ਸੁੰਭੀ ਬੜੀ ਰੂਹ ਨਾਲ ਆ, ਹਨਾ?
ਹਾਂਜੀ।
ਠੀਕ ਹੈ, ਹੋਰ ਵੀ ਜਾਨਵਰ ਫਿਰ ਜਿਵੇਂ ਵੱਛੀਆਂ ਰੱਖੀਆਂ ਘਰੇ ਤਿਆਰ ਕਰਦਾ?
ਹਾਂਜੀ।
ਮੰਨ ਲਾ ਮੁੱਲ ਲੈ ਕੇ ਵੱਛੀ ਤਿਆਰ ਕਰ ਲੈਣਾ ਹੈ?
ਹਾਂਜੀ।
ਠੀਕ ਹੈ, ਇਹ ਕਿੰਨੇ ਚਿਰ ਚ ਤਿਆਰ ਕਰਤੀ ਸੀ ਫਿਰ ਬਾਈ?
2.5 ਸਾਲਾਂ ਦੀ।
2.5 ਸਾਲਾਂ ਚ, ਠੀਕ ਹੈ। ਫਿਰ ਇਹ ਕਿੰਨੇ ਚਿਰ ਦੀ ਖਰੀਦੀ ਸੀ ਤੂੰ ਵੱਛੀ ਇਹ?
ਇਹ ਤਾਂ ਇੱਕ ਦਿਨ ਦੀ ਲਿਆਂਦਾ ਸੀ।
ਇਹ ਇੱਕ ਦਿਨ ਦੀ ਲੈ ਯਾਰ, ਵਾਹ ਤੇਰੀ ਮਿਹਨਤ ਨੂੰ ਜੱਟਾ। ਅੱਛਾ, ਹੁਣ ਇਹਦਾ ਰੇਟ ਤੂੰ ਫੋਨ ਦੇ ਉੱਤੇ ਤੈਅ ਕਰਨਾ ਵਾ ਹਨਾ, ਤੇ ਆਪਦਾ ਨੰਬਰ ਦੱਸ ਦੇ ਇੱਕ ਵਾਰੀ।
99143।
ਜੀ।
55494।
99143 55494 ਹਨਾ? ਠੀਕ ਹੈ। ਲੈ ਵੀ ਮਿੱਤਰੋ, ਪਲੂਣ ਵੱਛੀ ਪਹਿਲਣ ਸੂੰਦੀ ਆ, 20 ਦਿਨ ਹਜੇ ਕਾਗਜ਼ੀ ਗਿਣਤੀ ਮੁਤਾਬਕ ਪਏ ਆ, ਤਾਂ ਜਦੋਂ ਨੂੰ 20 ਦਿਨ ਹੋਣੇ ਆ ਨਾ, ਤੇ ਉਦੋਂ ਨੂੰ ਲੇਵੇ ਵਾਲੇ ਨੇ ਰਿਕਾਰਡ ਤੋੜ ਦੇਣੇ ਆ, ਕਿਉਂਕਿ ਮਿੱਤਰੋ ਤਿਆਰੀ ਬੜੀ ਜ਼ਬਰਦਸਤ ਵੱਛੀ ਦੀ ਤੇ ਅੱਗੇ ਰੁੱਤ ਬਹੁਤ ਸੋਹਣੀ ਤੇ ਤਿਆਰ ਹੋ ਜਾਣਾ। ਤੇ 20 ਦਿਨਾਂ ਨੂੰ ਇਹਨਾਂ ਦਾ ਮੰਨ ਲਾ ਵੀ ਫੀਮ ਵਾਲਾ ਕੰਮ ਹੁੰਦਾ ਗਾਈਆਂ ਦਾ ਉਸ ਟਾਈਮ ਦੇ ਉੱਤੇ, ਤੇ ਫਿਰ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੱਥੇ ਜਾਣੀ ਹੈ ਗੱਲਬਾਤ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰਨਗੇ, ਕਿਸ਼ਨਪੁਰੇ ਪਿੰਡ ਦੇ ਵਿੱਚ ਪੁਰਸ਼ੋਤਮ ਦੇ ਘਰੇ, ਬੱਸ ਸਟੈਂਡ ਦੇ ਨੀਅਰ ਨੇੜੇ। ਧੰਨਵਾਦ।